ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਮੈਂ ਮਨੋਰੰਜਨ ਦਾ ਪੰਜਾਬੀ ਲੋਕ ਗੀਤ ਸੁਣਾਉਣੀ ਹਾਂ ਤੇ ਜ਼ਰੂਰ ਸੁਣਨਾ। ਇੱਕ ਬਜ਼ੁਰਗ ਦਾ, ਬੀਬੀ ਦਾ ਤੇ ਬਾਪੂ ਦਾ ਹੈ, ਬੁੱਢੇ ਬੁੱਢੀ ਦਾ, ਜਿਵੇਂ ਕਹਿ ਦਿੰਦੇ ਆਪਾਂ ਪੰਜਾਬੀ ਵਿੱਚ ਵੀ ਬੁੱਢਾ ਤੇ ਬੁੱਢੀ, ਇਸੇ ਤਰ੍ਹਾਂ ਦਾ ਪੰਜਾਬੀ ਲੋਕ ਗੀਤ ਹੈ ਤੇ ਤੁਸੀਂ ਸੁਣੋ ਤੇ ਇਸ ਦਾ ਆਨੰਦ ਮਾਣੋ, ਕਿਉਂਕਿ ਮੈਂ ਕਦੀ ਬੁੱਢਾ ਬੁੱਢੀ ਨਹੀਂ ਕਿਹਾ ਆਪਦੀ ਜ਼ੁਬਾਨ ਤੋਂ, ਪਰ ਮੈਂ ਬਜ਼ੁਰਗਾਂ ਦਾ ਬਹੁਤ ਸਤਿਕਾਰ ਕਰਦੀ ਹਾਂ ਤੇ ਕਿਸੇ ਨੇ ਕੋਈ ਇਹੋ ਜਿਹਾ ਕਮੈਂਟ ਨਾ ਕਰਨਾ। ਇਹ ਇੱਕ ਆਪਣੇ ਮਨੋਰੰਜਨ ਵਾਸਤੇ ਹੈ ਤੇ ਬਜ਼ੁਰਗ ਤਾਂ ਇੱਕ ਆਪਣੇ ਘਰ ਦਾ ਸ਼ੀਸ਼ਾ ਹੁੰਦੇ ਹਨ ਤੇ ਉਹਨਾਂ ਕੋਲੋਂ ਤਾਂ ਆਪਾਂ ਨੂੰ ਬਹੁਤ ਕੁਝ ਮਿਲਦਾ ਹੈ। ਤੇ ਪਰ ਇਹ ਇਸੇ ਤਰ੍ਹਾਂ ਦਾ ਪੰਜਾਬੀ ਲੋਕ ਗੀਤ ਹੈ ਪੰਜਾ ਪੁਰਾਣੇ ਜ਼ਮਾਨੇ ਦਾ ਕਿ ਇੱਕ ਬਜ਼ੁਰਗ ਬੀਬੀ ਤੇ ਬਾਪੂ ਹਨ ਤੇ ਉਹਨਾਂ ਇੱਕ ਬੱਕਰੀ ਰੱਖੀ ਹੋਈ ਹੈ ਤੇ ਬੱਕਰੀ ਮਿਲਦੀ ਨਹੀਂ, ਦੁੱਧ ਨਹੀਂ ਦਿੰਦੀ, ਤੇ ਉਹ ਫਿਰ ਬਾਪੂ ਜਿਹੜਾ ਹੈ ਉਹ ਥੋੜ੍ਹਾ ਜਿਹਾ ਚਾਹ ਦਾ ਸ਼ੌਕੀਨ ਹੈ। ਤੇ ਤੁਸੀਂ ਅੱਗੇ ਸੁਣਨਾ ਵੀ ਕੀ ਉਹਨਾਂ ਦਾ ਸਵਾਲ ਜਵਾਬ ਹੁੰਦਾ ਹੈ। ਲੰਗੇ ਡੰਗ ਪੈ ਗਈ ਬੱਕਰੀ, ਪੈ ਗਈ ਬੱਕਰੀ ਨੀ ਬੁੱਢਾ ਬੁੱਢੀ ਦੀ ਜਾਨ ਨੂੰ ਰੋਵੇ। ਲੰਗੇ ਡੰਗ ਪੈ ਗਈ ਬੱਕਰੀ ਨੀ ਬੁੱਢਾ ਬੁੱਢੀ ਦੀ ਜਾਨ ਨੂੰ ਰੋਵੇ। ਮਾਰ ਖੁੰਡ ਬੱਕਰੀ ਨੂੰ, ਬੱਕਰੀ ਨੂੰ ਵੇਖ ਕਿਹੜਾ ਵੱਖੀਆਂ ਬਣਾ ਕੇ ਚੋਵੇ। ਮਾਰ ਖੁੰਡ ਬੱਕਰੀ ਨੂੰ ਵੇਖ ਕਿਹੜਾ ਵੱਖੀਆਂ ਬਣਾ ਕੇ ਚੋਵੇ। ਨੀ ਤੇਰੀ ਮੇਰੀ ਸਾਂਝੀ ਬੱਕਰੀ, ਸਾਂਝੀ ਬੱਕਰੀ ਨੀ ਤੂੰ ਧਾਰ ਕੱਢੇ ਮੈਂ ਰਿੜਕਾਂ। ਤੇਰੀ ਮੇਰੀ ਸਾਂਝੀ ਬੱਕਰੀ ਨੀ ਤੂੰ ਧਾਰ ਕੱਢੇ ਮੈਂ ਰਿੜਕਾਂ। ਲੱਸੀ ਪਿੱਛੇ ਕੰਧ ਉੱਤੋਂ ਦੀ, ਕੰਧ ਉੱਤੋਂ ਦੀ ਨੀ ਲੈਂਦੇ ਰਹਿੰਦੇ ਨੇ ਗਵਾਂਢੀ ਬਿੜਕਾਂ। ਲੱਸੀ ਪਿੱਛੇ ਕੰਧ ਉੱਤੋਂ ਦੀ ਲੈਂਦੇ ਰਹਿੰਦੇ ਨੇ ਗਵਾਂਢੀ ਬਿੜਕਾਂ। ਵੇ ਕਾਹਦਾ ਜੀਣਾ ਉਸ ਜੱਟ ਦਾ ਜਿਹਦੇ ਘਰ ਨਾ ਲਵੇਰਾ ਹੋਵੇ। ਕਾਹਦਾ ਜੀਣਾ ਉਸ ਜੱਟ ਦਾ ਵੇ ਕੀ ਜਿਹਦੇ ਘਰ ਨਾ ਲਵੇਰਾ ਹੋਵੇ। ਮਾਰ ਖੁੰਡ ਬੱਕਰੀ ਨੂੰ ਵੇ ਜੜ ਕਿਹੜਾ ਵੱਖੀਆਂ ਬਣਾ ਕੇ ਚੋਵੇ। ਮਾਰ ਖੁੰਡ ਬੱਕਰੀ ਨੂੰ ਵੇ ਕਿਹੜਾ ਵੱਖੀਆਂ ਬਣਾ ਕੇ ਚੋਵੇ। ਲੰਗੇ ਡੰਗ ਪੈ ਗਈ ਬੱਕਰੀ, ਪੈ ਗਈ ਬੱਕਰੀ ਬੁੱਢਾ ਬੁੱਢੀ ਦੀ ਜਾਨ ਨੂੰ ਰੋਵੇ। ਲੰਗੇ ਡੰਗ ਪੈ ਗਈ ਬੱਕਰੀ ਬੁੱਢਾ ਬੁੱਢੀ ਦੀ ਜਾਨ ਨੂੰ ਰੋਵੇ। ਕੱਲ ਜਦੋਂ ਚੋਣ ਲੱਗੀ ਵੇ ਮੈਂ ਚੋਣ ਲੱਗੀ ਉਹਨੂੰ ਗੁੱਤ ਦਾ ਨਿਆਣਾ ਪਾ ਕੇ। ਕੱਲ ਜਦੋਂ ਚੋਣ ਲੱਗੀ ਵੇ ਉਹਨੂੰ ਗੁੱਤ ਦਾ ਨਿਆਣਾ ਪਾ ਕੇ।
ਡੁੱਬ ਜਾਣੀ ਲੱਤ ਚੁੱਕ ਗਈ, ਲੱਤ ਚੁੱਕ ਗਈ ਵੇ ਹੱਥੋਂ ਦੁੱਧ ਦਾ ਗਲਾਸ ਡਲਾ ਕੇ। ਡੁੱਬ ਜਾਣੀ ਲੱਤ ਚੁੱਕ ਗਈ ਵੇ ਹੱਥੋਂ ਦੁੱਧ ਦਾ ਗਲਾਸ ਡੁਲਾ ਕੇ। ਅੱਗੋਂ ਪਿੱਛੋਂ ਮਾਰੇ ਚੰਦਰੀ, ਮਾਰੇ ਚੰਦਰੀ, ਕੋਈ ਡਰਦਾ ਨਾ ਕੋਲ ਖਲੋਵੇ। ਅੱਗੋਂ ਪਿੱਛੋਂ ਮਾਰੇ ਚੰਦਰੀ, ਕੋਈ ਡਰਦਾ ਨਾ ਕੋਲ ਖਲੋਵੇ। ਲੰਗੇ ਡੰਗ ਪੈ ਗਈ ਬੱਕਰੀ, ਪੈ ਗਈ ਬੱਕਰੀ, ਬੁੱਢਾ ਬੁੱਢੀ ਦੀ ਜਾਨ ਨੂੰ ਰੋਵੇ। ਲੰਗੇ ਡੰਗ ਪੈ ਗਈ ਬੱਕਰੀ, ਪੈ ਗਈ ਬੱਕਰੀ, ਬੁੱਢਾ ਬੁੱਢੀ ਦੀ ਜਾਨ ਨੂੰ ਰੋਵੇ। ਵੇ ਮਾਰ ਖੁੰਡ ਬੱਕਰੀ ਨੂੰ, ਬੱਕਰੀ ਨੂੰ ਵੇ ਕਿਹੜਾ ਵੱਖੀਆਂ ਬਣਾ ਕੇ ਚੋਵੇ। ਮਾਰ ਖੁੰਡ ਬੱਕਰੀ ਨੂੰ ਵੇ ਕਿਹੜਾ ਵੱਖੀਆਂ ਬਣਾ ਕੇ ਚੋਵੇ। ਨੀ ਚੁੱਲ੍ਹੇ ਵਿੱਚੋਂ ਅੱਗ ਬੁਝ ਗਈ, ਅੱਗ ਬੁਝ ਗਈ, ਰਹਿ ਗਿਆ ਚਾਹ ਦਾ ਪਤੀਲਾ ਧਰਿਆ। ਚੁੱਲ੍ਹੇ ਵਿੱਚੋਂ ਅੱਗ ਬੁਝ ਗਈ ਨੀ ਰਹਿ ਗਿਆ ਚਾਹ ਦਾ ਪਤੀਲਾ ਧਰਿਆ। ਆ ਬੁੱਢੇ ਹੋਏ ਅੰਬਲੀ ਦੇ, ਅੰਬਲੀ ਤੇ ਡੁੱਬ ਜਾਣੀ ਨਾ ਜਾਣੀ ਨੇ ਤਰਸ ਨਹੀਂ ਕਰਿਆ। ਬੁੱਢੇ ਹੋਏ ਅੰਬਲੀ ਤੇ ਡੁੱਬ ਜਾਣੀ ਨੇ ਤਰਸ ਨਹੀਂ ਕਰਿਆ। ਇੱਕ ਚਾਹ ਦੀ ਘੁੱਟ ਤੋਂ ਬਿਨਾਂ, ਘੁੱਟ ਤੋਂ ਬਿਨਾਂ ਤੋੜ ਕੇ ਡੱਕਾ ਨਾ ਦੂਰਾ ਹੋਵੇ। ਇੱਕ ਚਾਹ ਦੀ ਘੁੱਟ ਤੋਂ ਬਿਨਾਂ ਤੈਥੋਂ ਤੋੜ ਕੇ ਡੱਕਾ ਨਾ ਦੂਰਾ ਹੋਵੇ। ਲੰਗੇ ਡੰਗ ਪੈ ਗਈ ਬੱਕਰੀ, ਪੈ ਗਈ ਬੱਕਰੀ, ਬੁੱਢਾ ਬੁੱਢੀ ਦੀ ਜਾਨ ਨੂੰ ਰੋਵੇ। ਲੰਗੇ ਡੰਗ ਪੈ ਗਈ ਬੱਕਰੀ, ਬੁੱਢਾ ਬੁੱਢੀ ਦੀ ਜਾਨ ਨੂੰ ਰੋਵੇ। ਖਸਮਾਂ ਨੂੰ ਖਾਵੇ ਬੱਕਰੀ, ਤੇਰਾ ਰੋਣ ਝੱਲਿਆ ਨਾ ਮੈਥੋਂ ਜਾਵੇ। ਖਸਮਾਂ ਨੂੰ ਖਾਵੇ ਬੱਕਰੀ, ਤੇਰਾ ਰੋਣ ਝੱਲਿਆ ਨਾ ਮੈਥੋਂ ਜਾਵੇ। ਲੈ ਕੇ ਇੱਕ ਫੀਮ ਦਾ ਕੰਡਾ, ਫੀਮ ਦਾ ਕੰਡਾ, ਤੈਨੂੰ ਮੁੜ ਕੇ ਜਵਾਨੀ ਆਵੇ। ਖਾ ਲਾ ਇੱਕ ਫੀਮ ਦਾ ਕੰਡਾ, ਫੀਮ ਦਾ ਕੰਡਾ ਵੇ ਤੈਨੂੰ ਮੁੜ ਕੇ ਜਵਾਨੀ ਆਵੇ।
ਨਸ਼ੇ ਨਾਲ ਰੱਜ ਪੁੱਜ ਕੇ, ਰੱਜ ਪੁੱਜ ਨੀ ਬੁੱਢਾ ਕੱਪੜੇ ਬੁੱਢੀ ਦੇ ਧੋਵੇ। ਨਸ਼ੇ ਨਾਲ ਰੱਜ ਪੁੱਜ ਕੇ, ਰੱਜ ਪੁੱਜ ਕੇ ਨੀ ਬਾਪੂ ਕੱਪੜੇ ਬੇਬੇ ਦੇ ਧੋਵੇ। ਲੰਗੇ ਡੰਗ ਪੈ ਗਈ ਬੱਕਰੀ, ਪੈ ਗਈ ਬੱਕਰੀ, ਬੁੱਢਾ ਬੁੱਢੀ ਦੀ ਜਾਨ ਨੂੰ ਰੋਵੇ। ਲੰਗੇ ਡੰਗ ਪੈ ਗਈ ਬੱਕਰੀ, ਪੈ ਗਈ ਬੱਕਰੀ ਨੀ ਬੁੱਢਾ ਬੁੱਢੀ ਦੀ ਜਾਨ ਨੂੰ ਰੋਵੇ। ਮਾਰ ਖੁੰਡ ਬੱਕਰੀ ਨੂੰ, ਬੱਕਰੀ ਨੂੰ ਵੇ ਕਿਹੜਾ ਵੱਖੀਆਂ ਬਣਾ ਕੇ ਚੋਵੇ। ਮਾਰ ਖੁੰਡ ਬੱਕਰੀ ਨੂੰ ਵੇ ਕਿਹੜਾ ਵੱਖੀਆਂ ਬਣਾ ਕੇ ਚੋਵੇ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਤੇ ਬੇਬੇ ਤੇ ਬਾਪੂ ਦਾ ਹੈ, ਕਿਉਂਕਿ ਬਾਪੂ ਜਿਹੜਾ ਚਾਹ ਦਾ ਸ਼ੌਕੀਨ, ਕਿਉਂਕਿ ਚਾਹ ਵੀ ਇੱਕ ਅਮਲ ਹੈ, ਤੇ ਉਹਨੇ ਪਤੀਲਾ ਰੱਖਿਆ ਚਾਹ ਵਾਲਾ, ਤੇ ਜਦੋਂ ਬੱਕਰੀ ਮਿਲੀ ਨਾ ਤੇ ਫਿਰ ਉਹ ਵਿਚਾਰਾ ਰੋਂਦਾ ਹੈ। ਤੇ ਉਹਨੇ ਵਿਚਾਰੀ ਨੇ ਫਿਰ ਬੁੱਢੀ ਨੇ ਇਹ ਕਹਿ ਦਿੱਤਾ ਵੀ ਤੂੰ ਅਫੀਮ ਦਾ ਕੰਡਾ ਕੁ ਖਾ ਲਾ, ਵੀ ਥੋੜ੍ਹੀ ਜਿਹੀ ਖਾ ਲਾ, ਕੰਡੇ ਦੇ ਨੱਕੇ ਜਿੰਨੀ, ਕੰਡਾ ਕਹਿ ਦਿੰਦੇ ਸੀ ਅੱਗੇ ਪੰਜਾਬੀ ਬੋਲੀ ਵਿੱਚ, ਤੇ ਫਿਰ ਤੈਨੂੰ ਜਵਾਨੀ ਆ ਜਾਵੇ, ਤੂੰ ਹੁਣ ਤਾਂ ਮਰਿਆ ਪਿਆ ਚਾਹ ਦੇ ਨਸ਼ੇ ਤੋਂ, ਚਾਹ ਨਹੀਂ ਮਿਲੀ, ਤੇ ਚੱਲ ਤੂੰ ਉਹ ਖਾ ਲਾ। ਤੇ ਫਿਰ ਉਹ ਖੁਸ਼ ਆ, ਉਹ ਕੱਪੜੇ ਧੋਂਦਾ ਹੁੰਦਾ ਲਿਆ ਵੀ ਹੁਣ ਆਪਾਂ, ਕਿਉਂਕਿ ਅੱਜ ਕੱਲ੍ਹ ਵੀ ਹਾਲਾਤ ਚੱਲਦੇ ਹਨ, ਇਹਦੇ ਵਿੱਚ ਕੋਈ ਮਖੌਲ ਦੀ ਗੱਲ ਨਹੀਂ ਹੈ। ਜਦੋਂ ਮਾਂ ਧੀਆਂ ਪੁੱਤਰ ਕੋਲ ਨਹੀਂ ਹੁੰਦੇ ਹਨ ਤੇ ਉਹਨਾਂ ਸਾਰੀ ਜ਼ਿੰਦਗੀ ਕੱਟੀ ਹੁੰਦੀ ਹੈ, ਤੇ ਉਹ ਫਿਰ ਜਦੋਂ ਬੇਬੇ ਤੋਂ ਕੁਛ ਨਾ ਹੋਵੇ, ਅੱਜ ਕੱਲ੍ਹ ਆਪਾਂ ਵੇਖਦੇ ਹਨ ਜ਼ਿਆਦਾ ਕਰਕੇ ਜਿਹੜੀਆਂ ਬੇਬੇ ਹੁੰਦੀਆਂ ਹਨ, ਬਾਪ ਉਹ ਉਹਨਾਂ ਦੇ ਲੱਤਾਂ ਗੋਡੇ ਰਹਿ ਜਾਂਦੇ ਹਨ, ਤੇ ਉਹ ਫਿਰ ਜਿਹੜੇ ਬਜ਼ੁਰਗ ਹੁੰਦੇ ਹਨ ਉਹ ਉਹਨਾਂ ਦੀ ਹੈਲਪ ਕਰਾਉਂਦੇ ਹਨ। ਇਹ ਕਰਾਉਣੀ ਬਹੁਤ ਵਧੀਆ ਗੱਲ ਹੈ, ਚੰਗਾ ਹੈ। ਤੇ ਇਹ ਇੱਕ ਪੰਜਾਬੀ ਲੋਕ ਗੀਤ ਹੈ। ਉਹ ਫਿਰ ਆਂਦੀ ਆਂਦਾ ਵੀ ਮੈਂ ਤੇਰੇ ਕੱਪੜੇ ਧੋ ਦੂੰਗਾ ਹੁਣ, ਵੀ ਮੈਂ ਠੀਕ ਹੋ ਗਿਆ, ਜਦੋਂ ਉਹਨੂੰ ਭੋਰਾ ਕੁ ਨਸ਼ਾ ਮਿਲ ਗਿਆ, ਵੀ ਹੁਣ ਬੱਕਰੀ ਨੇ ਦੁੱਧ ਤਾਂ ਦਿੱਤਾ ਨਹੀਂ। ਤੇ ਇਹ ਸੀ ਇੱਕ ਪੰਜਾਬੀ ਲੋਕ ਗੀਤ। ਜੇ ਤੁਹਾਨੂੰ ਚੰਗਾ ਲੱਗਿਆ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਿਵੇਂ ਦਾ ਲੱਗਾ ਹੈ, ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਜਿਹੜੇ ਮੇਰੇ ਭੈਣਾਂ ਭਰਾ ਵੇਖਦੇ ਹਨ ਤੇ ਮੇਰੇ ਚੈਨਲ ਦੀ ਅੱਗੇ ਤੋਂ ਅੱਗੇ ਦੱਸ ਜ਼ਰੂਰ ਪਾਇਓ। ਦੇਸਾਂ ਵਿਦੇਸਾਂ ਦੇ ਵਿੱਚ, ਲਹਿੰਦੇ ਚੜ੍ਹਦੇ ਪੰਜਾਬ ਵਿੱਚ ਜੋ ਵੀ ਵੇਖਦੇ ਹਾਂ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦੀ ਹਾਂ, ਤੇ ਜਿਹੜੇ ਨਹੀਂ ਵੀ ਵੇਂਹਦੇ ਉਹਨਾਂ ਦਾ ਉਦੋਂ ਵੀ ਜ਼ਿਆਦਾ ਕਰਦੀ ਹਾਂ। ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।